ਰੱਬ ਦਾ ਨਾਮ ਹੈ ਜੀ ਧੰਨ ਧੰਨ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਦੇ ਦਰਬਾਰ 'ਚ ਸੱਚੇ ਦਿਲ ਨਾਲ ਜਿਹੜਾ ਵੀ ਜਾਂਦਾ, ਉਹਦੀ ਝੋਲੀ ਬਾਬਾ ਜੀ ਇੰਨੀ ਖੁਸ਼ੀਆਂ ਨਾਲ ਭਰ ਕੇ ਭੇਜਦੇ ਆ ਕਿ ਫਿਰ ਉਸ ਇਨਸਾਨ ਨੂੰ ਜ਼ਿੰਦਗੀ 'ਚ ਕੋਈ ਕਮੀ ਨਹੀਂ ਰਹਿੰਦੀ। ਅੱਜ ਜੇ ਤੁਸੀਂ ਪਰੇਸ਼ਾਨ ਹੋ, ਤੁਹਾਡਾ ਮਨ ਦੁਖੀ ਹੋਇਆ ਹੈ, ਤੇ ਤੁਸੀਂ ਸੱਚੇ ਦਿਲੋਂ ਇੱਕ ਵਾਰੀ ਦਰਬਾਰ 'ਚ ਜਾ ਕੇ ਬਹਿ ਜਾਓ, ਤੁਹਾਡੀ ਅਰਦਾਸ ਬਿਨ ਬੋਲਿਆ ਹੀ ਪੂਰੀ ਹੋ ਜਾਣੀ ਹੈ। ਬਾਬਾ ਦੀਪ ਸਿੰਘ ਜੀ ਤਾਂ ਬਹੁਤ ਦਿਆਲੂ ਹੈ। ਬਾਬਾ ਦੀਪ ਸਿੰਘ ਜੀ ਬੜੀ ਛੇਤੀ ਅਰਦਾਸ ਸੁਣਦੇ ਆ। ਸੱਚੀਆਂ ਪ੍ਰੀਤਾਂ ਜਿਨ੍ਹਾਂ ਦੀਆਂ ਬਾਬਾ ਜੀ ਨਾਲ ਪੈ ਗਈਆਂ ਨਾ, ਉਹਨਾਂ ਨੂੰ ਇੱਥੇ ਦੁੱਖ ਕਦੇ ਹਰਾ ਹੀ ਨਹੀਂ ਸਕਦੇ। ਮੁਸ਼ਕਲਾਂ ਉਹਨਾਂ ਦਾ ਕੁਝ ਵਿਗਾੜਨ ਦਾ ਸੋਚ ਵੀ ਨਹੀਂ ਸਕਦੀਆਂ। ਆਜੋ ਚੱਲੀਏ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਕਰੀਏ ਕਿ ਬਾਬਾ ਦੀਪ ਸਿੰਘ ਜੀ ਸਾਨੂੰ ਆਪਣੇ ਚਰਨਾਂ ਦੀ ਥਾਂ ਬਖਸ਼ਣਾ, ਸਾਡੇ ਤੇ ਆਪਣਾ ਮਿਹਰ ਭਰਿਆ ਹੱਥ ਬਣਾਏ ਰੱਖਣਾ, ਕਦੇ ਦੂਰ ਨਾ ਕਰਨਾ ਸਾਨੂੰ। ਬਾਬਾ ਦੀਪ ਸਿੰਘ ਜੀ, ਤੁਸੀਂ ਤਾਂ ਸਭ ਕੁਝ ਹੋ ਸਾਡੇ। ਸਾਡੇ ਘਰਾਂ ਪਰਿਵਾਰਾਂ ਦੇ ਆਪਣੇ ਪਿਆਰ ਦੀ ਕਿਰਪਾ ਬਣਾਏ ਰੱਖਣਾ, ਇੱਜ਼ਤ ਦੀ ਕਮਾਈ ਬਖਸ਼ਣਾ ਬਾਬਾ ਜੀ। ਧੰਨ ਧੰਨ ਬਾਬਾ ਦੀਪ ਸਿੰਘ ਜੀ।